ਇਹ ਆਲੂ ਜਿਹੜਾ ਅਸੀਂ ਬੈੱਡ ਤੇ ਲਾਇਆ ਜੀ, ਉਹਨੂੰ ਪਾਣੀ ਲਾ ਰਹੇ ਹਾਂ। ਹੁਣ ਇਹ ਪਾਣੀ ਇਸ ਤਰ੍ਹਾਂ ਦਿਸ ਰਿਹਾ, ਭਰਿਆ ਹੋਇਆ ਪਾਣੀ। ਇਹ ਸੇਮ ਜਿਹੜੀ ਹੈ ਅੰਦਰ ਤੱਕ ਪਹੁੰਚ ਜਾਣੀ ਆ। ਮੈਂ ਤੁਹਾਨੂੰ ਦਿਖਾ ਸਕਦਾ, ਕੱਲ੍ਹ ਅਸੀਂ ਉੱਧਰ ਪਾਣੀ ਲਾਇਆ ਸੀ ਪਿੱਛੇ, ਕਿਉਂਕਿ ਬੈੱਡ ਜਿਹੜਾ ਆ ਰੱਬ ਦੀ ਦਇਆ ਨਾਲ ਬਹੁਤ ਸੋਹਣੇ ਵਧੀਆ ਬਣੇ ਹੈਗੇ ਆ। ਛੱਬੀ ਇੰਚ ਦੇ ਹਿਸਾਬ ਨਾਲ ਆਲੂ ਹੈ, ਬਾਈ ਇੰਚ ਲਾਈਨ ਤੋਂ ਲਾਈਨ ਹੈ, ਤਿੰਨ ਤਿੰਨ ਇੰਚ ਬਾਹਰ ਵੀ ਆ। ਇਹ ਦੇਖੋ, ਇਹ ਪਾਣੀ ਲੱਗਾ, ਜਿੱਥੇ ਆਲੂ ਆ ਉੱਥੇ ਤੱਕ ਸੇਮ ਗਈ ਹੈ। ਆਲੂ ਨੂੰ ਘੁੱਟ ਨਹੀਂ ਲੱਗਣੀ। ਜੇ ਬਾਰਿਸ਼ ਹੋ ਜਾਏ ਤਾਂ ਪ੍ਰੋਬਲਮ ਆ ਸਕਦੀ ਹੈ, ਲੇਕਿਨ ਜੇ ਬਾਰਿਸ਼ ਨਾ ਹੋਵੇ ਤੇ ਆਲੂ ਦੀ ਕੁਆਲਿਟੀ ਜਿਹੜੀ ਆ ਨਾ ਪਿਛਲੇ ਸਾਲ ਨੰਬਰ ਵਨ ਬਣੀ ਹੈ। ਅੰਦਰਲਾ ਪਾਸਾ ਜਿੰਨਾ ਵੀਹ ਬਾਈ ਇੰਚ ਦਾ ਹੈਗਾ ਉਹ ਪੋਲੀ ਸਾਈਡ ਹੈ ਔਰ ਉਧਰ ਨੂੰ ਆਲੂ ਜਿਹੜਾ ਜ਼ਿਆਦਾ ਪੈਂਦਾ। ਬਾਹਰੋਂ ਪਾਣੀ ਦੀ ਸੇਮ ਜਾ ਰਹੀ, ਪਾਣੀ ਬਹੁਤ ਦੂਰ ਆ, ਚਾਰ ਇੰਚ ਆਲੂ ਤੋਂ ਪਾਣੀ ਦੂਰ ਹੈ। ਇਹ ਲਗਭਗ ਤਿੰਨ, ਸਾਢੇ ਤਿੰਨ, ਚਾਰ ਇੰਚ ਆਲੂ ਤੋਂ ਪਾਣੀ ਦੂਰ ਆ, ਸਿਰਫ ਸੇਮ ਦੇ ਨਾਲ ਆਲੂ ਹੋ ਰਿਹਾ। ਜਰਮੀਨੇਸ਼ਨ ਤੋਂ ਬਾਅਦ ਜਿਹੜਾ ਇਹਦਾ ਸਾਈਜ਼ ਹੈ ਬਾ ਕਮਾਲ ਬਣਿਆ ਸੀ ਪਿਛਲੀ ਵਾਰੀ। ਇਸੇ ਕਰਕੇ ਟਰਾਈ ਕੀਤੀ ਹੈ ਕਿ ਬੈੱਡ ਵਾਲਾ ਆਲੂ ਜਿਹੜਾ ਆ, ਬਸ ਇਹਦੀ ਇੱਕੋ ਹੀ ਮੇਨ ਆ ਕਿ ਜੇਕਰ ਇਹਦੇ ਤੇ ਬਾਰਿਸ਼ ਪੈ ਜਾਏ ਐਡਵਾਂਸ ਨਹੀਂ ਲੱਗ ਸਕਦਾ। ਇਹਨਾਂ ਕੁ ਦਿਨਾਂ ਦੇ ਵਿੱਚ ਆਪਾਂ ਇਹਨੂੰ ਕਰ ਸਕਦੇ ਹਾਂ, ਲੇਕਿਨ ਜ਼ਿਆਦਾ ਐਡਵਾਂਸ ਕਹੀਏ ਤਾਂ ਉੱਤੋਂ ਬਾਰਿਸ਼ ਪੈ ਜੇ ਟਾਈਟ ਹੋ ਜਾਂਦੀਆਂ ਵੱਟਾਂ, ਉਹਨੂੰ ਪੋਲੇ ਕਰਨ ਦਾ ਕੋਈ ਤਰੀਕਾ ਜਿਹੜਾ ਵਧੀਆ ਨਹੀਂ ਆ। ਅਤੇ ਪਿਛਲੇ ਸਾਲ ਤਾਂ ਰਿਜ਼ਲਟ ਬਹੁਤ ਵਧੀਆ ਰਿਹਾ ਸੀ, ਇਸ ਵਾਰ ਦੇਖਦੇ ਹਾਂ ਜੀ।